ਬਾਈ ਸਤਿ ਸ੍ਰੀ ਅਕਾਲ।
ਲਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਲਚਕਾਣੀ। ਜਗਦੀਪ ਜੋਗਾ ਬਾਈ ਜੀ, ਚਲੋ ਗਾਂਹ ਹੋ ਮਾੜਾ ਜਿਹਾ, ਸਾਡੇ ਕੈਮਰੇ ਨੂੰ ਵੀ ਰਾਹ ਦਿਓ ਬਾਈ।
ਅੱਜ ਕੋਈ ਗੱਲ ਨਹੀਂ, ਬਾਥਰੂਮ ਦੀ ਉੱਪਰੋਂ ਕੋਈ ਗੱਲ ਨਹੀਂ।
ਚਲੋ ਚਲੋ। ਵਾਹਿਗੁਰੂ ਵਾਹਿਗੁਰੂ। ਬਾਈ ਜੀ ਮਿਲਾਉਣਾ ਹੈ ਇੱਕ ਗੀਤਕਾਰ ਨੂੰ। ਬਾਈ ਜੀ ਕਹਿੰਦੇ ਇੱਥੇ ਇੱਕ ਬਾਈ ਗੀਤ ਲਿਖਦਾ।
ਬਾਪੂ ਜੀ ਘੱਟ ਆ ਜੀ, ਜਗ੍ਹਾ ਘੱਟ ਆ
ਕੋਈ ਨਾ ਕੋਈ ਨਾ ਬਾਈ,
ਦਵਿੰਦਰ, ਤੂੰ ਉੱਪਰ ਬਹਿ ਜਾ, ਤੂੰ ਉੱਪਰ ਬਹਿ ਜਾ ਪੁੱਤ,
ਬੈਗ ਲਾਇਆ,
ਹੂੰ,
ਇੱਥੇ ਕਾ ਜਾਓ ਜੀ ਇੱਕ ਜਾਣਾ
ਬੈਗ ਲਾਇਆ ਵਾ ਦੇਖੋ ਬਾਈ।
ਅੱਛਾ, ਗਾਣਿਆਂ ਦਾ ਬੈਗ ਲਾਇਆ ਹੋਇਆ ਬਾਈ ਨੇ, ਠੀਕ ਹੈ।
ਕੈਮਰੇ ਵਾਲਾ ਬੰਦਾ। ਲੈ ਤੁਸੀਂ ਐਂ ਦੇਖੋ ਜੋਟੀ ਵੀਰੇ, ਮੈਂ ਕਿਹਾ ਉਧਰ ਲੈ ਚੱਲਦੇ ਆਪਾਂ।
ਉਧਰ ਆ ਜਾਓ, ਮੈਂ ਤਾਂ ਹੀ ਗਿਆ ਜੀ ਉੱਥੇ।
ਉਧਰ ਚੱਲੀਏ ਜੀ ਹੋਰ ਵੀ ਹੈਗੇ।
ਹਾਂ, ਗਾ ਆਜੋ।
ਇਹ ਕਾਪੀਆਂ ਦੇ ਵਿੱਚ ਨੇ ਜੀ। ਹਾਂ, ਇਹਦੇ ਵਿੱਚ ਨੇ ਜੀ, 8-10 ਕਾਪੀਆਂ ਨੇ ਜੀ।
ਇਹਦੇ ਨਾਲ ਇਹਦੇ ਆਹ ਕਾਪੀ
ਇਹ ਵੀ ਕਾਪੀ ਚ ਹੈ ਜੀ।
ਬਾਈ ਨੇ 8-10 ਕਾਪੀਆਂ ਭਰੀਆਂ ਹੋਈਆਂ ਨੇ ਗੀਤ ਲਿਖ ਲਿਖ
ਆ ਜੀ ਬਾਰੇ
ਇਹ ਆਪਣਾ ਨਹੀਂ ਹੈਗਾ ਜੀ, ਗਰਗ ਵੀਰੇ ਦੇ ਜੀ।
ਕੇ। ਕਲਾ ਨੂੰ ਬਾਹਲਾ ਪਿਆਰ ਕਰਦਾ
ਇਹਦੇ ਆਲੇ ਦੁਆਲੇ ਥੱਲੇ ਤਾਂ ਨਹੀਂ ਹੈਗਾ ਕੁਛ? ਆਹ ਦੇਖੋ ਵੀਰੇ,
ਬਾਈ। ਕਹਿੰਦੇ ਗੱਤੇ ਤੇ ਵੀ ਗਾਣੇ ਲਿਖ ਦਿੰਦੇ, ਹੱਥ 'ਚ ਗੱਤਾ ਜੇ।
ਆ ਜਾਓ ਜੀ। ਮੁੰਡੇ ਕੋਲੇ ਬੈਗ ਭਰਿਆ ਵਾ ਗੀਤਾਂ ਦਾ।
ਆ ਪੈਨ ਪੈਨ ਪਾਓ ਜੀ।
ਅੱਜ ਫਿਰ ਕਲਾ ਨੂੰ ਕਲਾ ਟੱਕਰੂ ਜੀ।
ਹਾਂਜੀ, ਤੁਸੀਂ ਇੱਕ ਗੱਲ ਹੋਰ ਦੇਖੋ ਜੀ, ਜੇ ਇਹਨੂੰ ਕੋਈ ਮਤਲਬ ਜਿਵੇਂ ਰਸਾਂ ਦਾ ਡੱਬਾ ਆ ਜੇ
ਹਾਂਜੀ
ਬਾਪੂ
ਸੰਸਥਾ 'ਚ,
ਹਾਂਜੀ,
ਵਾਹਿਗੁਰੂ ਵਾਹਿਗੁਰੂ ਕਰਦਾ ਫਿਰ।
ਤਾਂ ਰਸਾਂ ਦਾ ਡੱਬਾ 2 ਮਿੰਟ 'ਚ ਪਾੜ ਕੇ ਉਹਦੇ ਗੀਤ ਲਿਖ ਦਿੰਦਾ।
ਲੈ ਫਿਰ ਫੇਰ ਦੇ ਮਾਲਾ।
ਅੱਛਾ ਜੀ,
ਹਾਂਜੀ, ਉਹ ਦੇਖੋ ਤੁਸੀਂ ਹੁਣ ਐਦਾਂ ਗੀਤ ਲਿਖ ਦੋਗੇ ਜੀ ਤੁਸੀਂ?
ਵਾਹਿਗੁਰੂ ਵਾਹਿਗੁਰੂ।
ਹਾਂਜੀ, ਦੇਖੋ
ਕਿਆ ਬਾਤ ਹੈ ਯਾਰ।
ਇਹਦਾ ਬਹੁਤ ਕੰਟੈਂਟ ਪਿਆ ਜੀ।
ਸਾਰੀਆਂ ਦਿਖਾ ਦਿੰਦੇ ਜੀ ਆਪਾਂ।
ਆ ਕੀ ਆ ਸਿਲਸਿਲਾ ਇਹ ਗਜ਼ਲ?
ਹਾਂ, ਇਹ ਚੋਂ 5-7 ਗਾਣੇ ਆਪਾਂ ਨੇ ਮਤਲਬ ਟਾਈਟਲ ਲਿਆ ਇਹਦੇ ਵਿੱਚੋਂ ਇਕੱਲਾ ਹੀ, ਬਾਕੀ ਆਪਾਂ ਨੇ ਆਪ ਲਿਖਤੇ ਜੀ।
ਗਜ਼ਲਾਂ ਚੋਂ
ਹਾਂਜੀ, ਗੱਲਾਂ ਚੋਂ।
ਹਾਂਜੀ, ਠੀਕ ਹੈ, ਠੀਕ ਹੈ ਵੀਰੇ।
ਜਿੱਦ ਆਪਣੀ ਤੇ ਪੱਕੇ ਪੈਰੀ ਅੜ ਕੇ ਬੈਠੇ ਹਾਂ, ਨਾ ਡਰਦੇ ਮਾਰੇ ਸੋਚੀ ਅੰਦਰ ਵੜ ਕੇ ਬੈਠੇ ਹਾਂ। ਅਸੀਂ ਵੀ ਤਾਂ ਸਿੱਖ ਲਏ ਕਾਨੂੰਨ ਕਿਤਾਬਾਂ ਦੇ, ਪੰਨਾ ਪੰਨਾ ਅੱਖਰ ਅੱਖਰ ਪੜ੍ਹ ਕੇ ਬੈਠੇ ਹਾਂ।
ਵਾਹਿਗੁਰੂ। ਅੱਛਾ ਜੀ,
ਲੈ ਫਿਰ ਹੁਣ ਸੁਣਾਓ
ਆ ਤੁਹਾਡੇ ਵਾਲੇ ਕੱਢਿਓ
ਲੈ ਵੀਰੇ,
ਫਿਰ ਬਾਈ ਬਣੇ।
ਫਿਰ, ਆ ਸਾਰੇ ਕੱਢ ਮਾੜਾ ਜਿਹਾ ਦਿਖਾਈ ਵੀਰੇ ਇੱਕ ਮਿੰਟ ਦਵਿੰਦਰ ਇਧਰੋਂ।
ਲਓ ਜੀ।
ਚੱਲ ਦਿਖਾ ਪਹਿਲਾਂ ਜਿਹੜੇ ਤੇਰੇ ਕੋਲ ਘੈਂਟ ਕਾਪੀ ਆ ਉਹ ਖੋਲ।
ਉਹੀ ਨਹੀਂ।
ਪਿਆਰ ਕਿਤੇ ਤੈਨੂੰ ਸਮਝਾਵੇ ਨਾ, ਕਰ ਲੈ ਪਿਆਰ ਤੂੰ ਵੀ ਸਾਨੂੰ, ਗਲਤ ਕੰਮਾਂ ਤੋਂ ਪਰਹੇਜ਼ ਕਰੀ ਜਾਂਦੇ ਆ, ਕਰੀ ਜਾਂਦੇ ਆ, ਗਲਤ ਕੰਮਾਂ ਤੋਂ ਪਰਹੇਜ਼। ਸਾਡਾ ਪਿਆਰ ਕਿਤੇ ਤੈਨੂੰ ਸਮਝਾਵੇ ਨਾ, ਕਰ ਲੈ ਪਿਆਰ ਤੂੰ ਵੀ ਸਾਨੂੰ, ਗਲਤ ਕੰਮਾਂ ਤੋਂ ਪਰਹੇਜ਼ ਕਰੀ ਜਾਂਦੇ ਆ।
ਹਾਂ
ਜਿਉਂ ਜਿਉਂ ਉਮਰ ਵੱਧਦੀ ਗਲਤ ਕੰਮ ਘਟਦੇ, ਤਾਂਹੀਓ ਹੱਸ ਕੇ ਬੁਲਾਉਣੀ ਏ ਸੋਹਣੀਏ, ਇੰਨੀ ਦੁੱਖ ਦੂਰ ਕਰਤੇ ਜਦੋਂ ਬੁਲਾਇਆ ਹੱਸ ਕੇ ਨੀ ਸੋਹਣੀਏ, ਤੂੰ ਦੁੱਖ ਦੂਰ ਕਰਤੇ ਜਦੋਂ ਬੁਲਾਇਆ ਹੱਸ ਕੇ ਨੀ।
ਹੂੰ ਹੂੰ
ਬਹੁਤ ਸੋਹਣਾ। ਹੁਣ ਅਗਲਾ ਸੁਣਾਓ ਬਾਈ ਬਣੇ।
ਹਾਂ ਜੀ,
ਇਹ ਇੰਨੇ ਬਾਈ ਇੰਨੇ ਲਿਖਤੇ ਗਾਣੇ,
ਇਹ ਤੁਸੀਂ ਇੱਕ ਮਿੰਟ ਲਈ ਇਹਨੂੰ ਐਵਰੇਜ ਪੁੱਛੋ, ਇੱਕ ਦਿਨ ਚ ਕਿੰਨੇ ਲਿਖਦਾ ਜੀ?
ਗਾਣੇ
ਇੱਕ ਦਿਨ ਚ ਕਿੰਨੇ ਗਾਣੇ ਲਿਖ ਦਿੰਦੇ ਹੋ ਬਾਈ?
ਹੋ ਗਈ ਜੀ 20 ਕੁ ਗਾਣਿਆਂ ਦੀ ਹੈਗੀ, 15 ਦੀ ਰੱਖੋ ਜੀ, 15 ਦੀ ਹੈਗੀ ਜੀ।
ਲੈ
15 ਦਾ ਘੱਟੋ ਘੱਟ ਨੇ।
ਬਾਕੀ ਐਦਾਂ ਹੀ ਹੈਂਡ ਰਾਈਟਿੰਗ ਥੋੜੀ ਮੇਰੀ ਲਿਖਾਈ ਵਧੀਆ ਨਹੀਂ ਨਾ ਹੈਗੀ, ਉਹਦੇ ਕਰਕੇ ਥੋੜਾ ਜਿਹਾ ਘੱਟ ਲਿਖੇ ਜਾਂਦੇ ਨੇ ਫਿਰ।
25 25 ਵੀ ਲਿਖ। ਆਹ ਖੋਲੀ ਪੁੱਤ ਮਾੜਾ ਜਿਹਾ, ਪਟਾਰੀ ਵੀਰੇ ਨੂੰ ਦਿਖਾਈਏ। ਆਹ ਖੋਲੀ ਮਾੜਾ ਜਿਹਾ। ਆਹ ਦੇਖੋ, ਜੇ ਇਹਨੂੰ ਕਾਪੀ ਨਾ ਮਿਲੇ, ਹੁਣ ਤੁਸੀਂ ਇਹ ਦੇਖੋ,
ਗੱਤੇ ਆਉਣਗੇ
ਇਹ ਇੱਧਰ ਪਹਿਲਾਂ ਦੀ ਆਈ
ਇਹ ਲਓ ਜੀ ਪੜੋ। ਜੇ ਇਹਨੂੰ ਕੋਈ ਰਸਾਂ ਵਾਲਾ ਡੱਬਾ ਦਿਖ ਜਾਵੇ ਤੇ ਰਸ ਬਾਹਰ ਕੱਢ ਦਿੰਦਾ, ਪੇਟੀ ਚੱਕ ਲਿਆਉਂਦਾ ਉਹਦੇ।
ਜੇ।
ਲਓ ਦੇਖੋ ਜੀ, ਤੁਹਾਡੇ ਪਸੰਦ ਆਉਂਦਾ
ਅੱਛਾ, ਗੱਤਿਆਂ ਦੀ ਲਿਖ ਦਿੰਦੇ ਆ ਬਾਈ।
ਨਾ ਕਾਪੀ ਦੇ ਵਿੱਚ ਹੈਗਾ ਹੀ 800 ਗਾਣਾ ਹੋਊਗਾ, 600 ਨਾ 600 ਗਾਣਾ ਹੋਊਗਾ।
ਜਦੋਂ ਕਾਪੀ ਨਹੀਂ ਮਿਲਦੀ।
ਅੱਛਾ ਜੀ।
ਭਾਬੀ ਭਾਬੀ ਕਰੇ ਮਿੰਨਤਾਂ ਹਜ਼ਾਰ ਵੇ,
800 ਗਾਣਾ ਜੀ।
ਹੂੰ ਹੂੰ
ਤੂੰ ਵਿਆਹ ਕਰਾ ਲੈ।
ਮੇਰਾ ਵਿਆਹ ਕਰਵਾ ਲਾ, ਮੇਰੀ ਛੋਟੀ ਭੈਣ ਨਾਲ ਵੀ ਐਂ ਹੋਊਗਾ।
ਹਾਂ ਬਾਈ, ਕਹਿੰਦਾ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਮੈਂ ਤਾਂ ਕਹਿ ਲਈ ਵਾਹਿਗੁਰੂ।
ਇੱਧਰ ਵੀ ਤਾਂ
ਚਲੋ ਸੁਣਾਓ ਫਿਰ ਹੁਣ,
ਹੁਣ ਆਹੀ ਇਹ ਚੋਂ ਸੁਣ ਲਓ ਫਿਰ ਕੋਈ, ਇਹ ਚੋਂ ਸੁਣ ਲਓ।
ਜਿਹੜਾ ਮਰਜ਼ੀ ਸੁਣਾ ਦਿਓ।
ਜਿਹੜਾ ਜਮਾ ਤੁਹਾਨੂੰ ਸਿਰੇ ਵਾਲਾ ਗੀਤ ਲੱਗਦਾ ਉਹ ਸੁਣਾ ਦਿਓ ਬਾਈ।
ਆਹ ਦੇਖੋ ਬਸ ਸਿਰੇ ਵਾਲੇ, ਆਹ ਦੇਖੋ ਜੀ, ਇਹਦੇ ਵਿੱਚ ਨਾਲੇ ਕਾਪੀ ਦੇਖਿਓ ਟੌਪ ਦੀ।
ਆਹ ਸੀ ਫਿਰ ਨਵੀਂ ਕਾਪੀ। ਆਹ ਦਿਖਾਇਓ ਬਾਈ ਗੱਤਾ।
ਦੇਖੋ ਜੀ, ਕਰਦੇ ਚੈਲੰਜ ਤੈਨੂੰ ਵੱਡੇ ਨਾਡੂ ਖਾਨ ਨੇ, ਯਾਰਾਂ ਦਾ ਚੱਲਦਾ ਨਾ ਪਿੰਡਾਂ ਪਿੰਡਾਂ ਵਿੱਚ ਸ਼ਰੇਆਮ ਏ। ਯਾਰ ਨਾਡੂ ਖਾਨ, ਨਾਡੂ ਖਾਨ ਕਿਹੜਾ ਕਿਹੜਾ ਟੋਕੂ ਐਡੀ ਹਿੰਮਤ ਨਾਡੂ ਖਾਨ ਦੀ ਨਾ, ਯਾਰਾਂ ਦੀ ਚੜਾਈ ਦੇਖ ਮੱਚੇ ਵੱਡੇ ਵੱਡੇ ਵੈਲੀ, ਵੱਡੇ ਵੱਡੇ ਨਾਡੂ ਖਾਨ, ਯਾਰਾਂ ਦੀ ਚੜਾਈ ਦੇਖ ਮੱਚੇ ਵੱਡੇ ਵੱਡੇ ਵੈਲੀ ਨਾਡੂ ਖਾਨ।
ਖਾਨ ਸਾਰਿਆਂ ਪਿੱਛੇ ਲਿਖਦਾ ਬਾਈ ਨਾ।
ਹਾਂ ਜੀ, ਯਾਰ ਕਰਦੇ ਜ਼ਿਕਰ ਕਦੇ ਆਪਣੇ ਯਾਰਾਂ ਦਾ, ਗੈਰਾਂ ਦਾ ਹਸਮੁਖ ਸੁਭਾਅ, ਦਿਲ ਚੀਰਦਾ ਏ ਯਾਰਾਂ ਦਾ, ਨਾ ਨਾਗ ਵੀ ਨਾ ਨਾਰਾਂ ਵੀ ਹੋਣ। ਵਾਹਿਗੁਰੂ, ਇਹ ਲਾਈਨ ਛੱਡ ਦੋ, ਮੇਰੇ ਵਾਸਤੇ ਗੱਲ ਨਹੀਂ।
ਨਾਗ ਨਾਗ ਜੇ ਨਾਗ ਨਾ ਫਿੱਟ ਆਇਆ ਤਾਂ ਨਾਰਾ।
ਧਾਰਮਿਕ ਕਰੈਕਟਰ ਵੀ ਆ ਨਾਲ, ਨਾਮ ਵੀ ਜਪਦਾ ਜੀ।
ਹਾਂ ਜੀ, ਕਾਰਨ ਵੀਰੇ ਆਇਆ ਗਾਣਿਆਂ ਦੇ ਵਿੱਚ ਤਾਂ ਫਿਰ ਹੁਣ ਥੋੜਾ
ਆ ਇਹਨਾਂ ਦਾ ਦੱਸੀ
ਕਹਿੰਦਾ
ਲਿਖਿਆ ਜਾਂਦਾ
ਇਤਿਹਾਸ, ਦੱਸੀ ਮਾੜਾ ਜਿਹਾ ਇਹਨਾਂ ਦਾ ਕੀ ਆ।
ਇਹ ਤਾਂ ਜੀ।
ਕਹਿੰਦਾ ਕਹਿੰਦਾ ਵਾਹਿਗੁਰੂ, ਉਹ ਆ ਲਾਈਨ ਛੱਡ ਦੋ, ਵਾਹਿਗੁਰੂ।
ਜਿਵੇਂ ਸੰਕਟ ਆਈ, ਜਿਵੇਂ ਸੰਕਟ, ਹਾਂ ਜੀ, ਜਿਵੇਂ ਸੰਕਟ ਆਈ, ਉਹ ਗਾਣੇ ਤਾਂ ਸੁਣ ਲਓ ਪਹਿਲਾਂ।
ਆ
ਸੰਕਟ ਸੁਣਾ ਦਿਓ
ਸੰਕਟ ਸੁਣਾ ਬਾਈ ਬਣੇ,
ਸੰਕਟ ਸੁਣਾ, ਉਹ ਪਹਿਲਾਂ ਇਹ ਦੱਸੀ ਮਾੜਾ ਸੰਕਟ ਦਾ ਮਤਲਬ ਕੀ ਆ, ਦੱਸੀ ਕੀ ਆ ਸੰਕਟ ਦਾ ਮਤਲਬ।
ਬਾਈ ਨੇ ਸੰਕਟ ਬਾਰੇ ਦੱਸਿਆ ਸਾਨੂੰ।
ਸੰਕਟ ਦਾ ਮਤਲਬ ਤਾਂ ਦੱਸ ਦੇ ਬਾਈ ਬਣੇ।
ਕਹਿੰਦੇ ਜੀ ਮੁੰਡਾ ਸੰਕਟ ਆ, ਮਤਲਬ
ਹੂੰ
ਹੁਣ ਕਿਵੇਂ ਮੈਨੂੰ ਗਾਣਾ ਤਾਂ ਪੜ੍ਹ ਕੇ ਮਾੜਾ ਸਮਝ ਆ ਜੂ ਪੂਰਾ, ਹੁਣ ਪੜ੍ਹੇ ਨੂੰ ਬਹੁਤ ਟਾਈਮ ਹੋ ਗਿਆ ਜੀ।
ਹੂੰ
ਆਹ ਨੰਬਰ ਲਿਖੀ ਬੈਠੇ ਹੋ ਬਾਈ?
ਇਹਨਾਂ ਪਹਿਲਾਂ ਦੀ ਜੀ
ਜਿਹੀ ਜੀ ਕਾਪੀ ਮਿਲ ਜਾਂਦੀ ਉਸ ਜੀ ਚੱਲ ਜਾਂਦਾ ਕੰਮ ਜੀ।
ਅੱਛਾ ਜੀ,
ਉਹਦੇ ਵਿੱਚ, ਹਾਂ ਜੀ, ਜਿੱਦਾਂ ਦੀ ਕਾਪੀ ਜੱਟ ਦਾ ਨਾਂ
ਹਾਂਜੀ।
ਪੇਜ ਖਾਲੀ ਚਾਹੀਦਾ ਬਸ।
ਬੋਲਦਾ।
ਆਹ ਜੱਟ ਦਾ ਨਾਮ ਬੋਲਦਾ ਸੁਣਾਓ।
ਦੇਖੋ ਜੀ, ਬਹੁਤ ਪੁਰਾਣੀ ਗੱਲ ਕਰਦੇ, ਜਦੋਂ ਵੀ ਭੀੜ ਪਏ ਜੱਟ ਤੇ, ਜੱਟ ਜ਼ਮੀਨ ਦਾ ਰੌਲਾ ਤਾਂ ਆਮ ਰਹਿੰਦਾ, ਜ਼ਮੀਨ ਆਲੇ ਬੈਲੀਆਂ ਦੀ ਕੱਢਤੀ ਹਵਾ, ਜੱਜ ਵੀ ਹੋਇਆ ਹੈਰਾਨ ਬਾਈ ਜੀ।
ਹੂੰ
ਜੱਜ ਜੱਟ ਦਾ ਬੋਲਦਾ ਨਾ ਜਦ ਕਚਹਿਰੀ 'ਚ ਰੌਲਾ ਜ਼ਮੀਨ ਦਾ, ਜੱਟ ਦਾ ਬੋਲਦਾ ਨਾ ਜਦੋਂ
ਅੱਗੇ ਸਾਜ਼ ਵੱਜ ਰਹੇ ਨੇ ਹੁਣ।
ਸਾਜ਼ ਵੱਜ ਰਹੇ ਨੇ।
ਕਚਹਿਰੀ 'ਚ ਹੁੰਦਾ ਜੀ ਰੌਲਾ ਜ਼ਮੀਨ ਦਾ, ਇੱਕਣ ਹੋਊਗਾ ਮੈਨੂੰ ਲੱਗਦਾ, ਹੇਠਾਂ ਟੱਪੀ ਲਿਖ ਦੂੰ, ਜੱਟ ਦਾ ਨਾਂ ਬੋਲਦਾ ਜੋ ਕਚਹਿਰੀ 'ਚ ਹੁੰਦਾ ਰੌਲਾ ਜ਼ਮੀਨ ਦਾ। ਦੇਖੋ ਜੀ ਹੇਠਾਂ ਹੈ ਜੀ, ਵਿੱਚ ਕਚਹਿਰੀ ਬੋਲਦਾ ਚੰਗੇ ਚੰਗੇ ਦੀ ਹੁੰਦੀ ਆ ਬੋਲਤੀ ਬੰਦ ਬਾਈ ਜੀ। ਜੱਟ ਦਾ ਰੋਬ ਇੰਨਾ ਜਿਵੇਂ ਸ਼ਹਿਰ ਦਾ ਕੋਈ ਤਕੜਾ ਡੌਨ ਬਾਈ ਜੀ, ਜਿਵੇਂ ਸ਼ਹਿਰ ਦਾ ਕੋਈ ਡੌਨ ਬਾਈ ਜੀ।
ਹੂੰ ਹੂੰ
ਜੱਟ ਆ, ਚਲੋ ਗਾਣਾ ਕੱਟੀ ਆ ਵਿੱਚ ਕੁਛ ਵੀ, ਜੱਟ ਸੁਣਾਉਂਦਾ ਫੈਸਲਾ ਜੱਜ ਦੇ ਮੂਹਰੇ ਖੜ ਕੇ।
ਬਾਈ ਬਣੇ ਆ ਸੁਣਾ ਬਾਈ ਬਣੇ ਯਾਰ, ਮੈਨੂੰ ਤਾਂ ਤੇਰਾ ਆਹ ਗਾਣਾ ਬੜਾ ਸੋਹਣਾ ਲੱਗਿਆ।
ਜੱਟ ਸੁਣਾਉਂਦਾ ਫੈਸਲਾ ਬਾਈ, ਕਹਿੰਦਾ ਜੱਜ ਦੇ ਮੂਹਰੇ।
ਦੇਖੋ ਜੀ, ਇਹ ਵੀ ਇਹ ਹੋਰ ਕੁਛ ਹੈ, ਇਹ ਸਾਡੀਆਂ ਪਰਾਂ ਤੋਂ ਸਿੱਖੀ ਉੱਡਣਾ ਅੱਜ ਸਾਡੇ ਨਾਲ
ਹਾਂ
ਹੂੰ
ਸਿੰਘ ਫਸਾਈ ਬੈਠੇ ਨੇ। ਇਹ ਕੀ ਲਿਖਦਾ? ਸਾਡਿਆਂ ਪਰਾਂ ਤੋਂ ਸਿੱਖੀ ਉੱਡਣਾ, ਅੱਜ ਸਾਡੇ ਨਾਲ ਸਿੰਘ ਫਸਾਈ ਬੈਠੇ ਨੇ।
ਸਾਡੇ ਪਰਾਂ ਤੋਂ ਸਿੱਖੀ ਉੱਡਣਾ, ਸਾਡੇ ਨਾਲ ਸਿੰਘ ਫਸਾਈ ਬੈਠੇ ਨੇ।
ਅੱਛਾ ਵੀ ਦਫਨਾ ਅਸੀਂ ਨੇ ਇੰਨਾ ਕਰਿਆ,
ਅੱਛਾ,
ਹਾਂ ਹਾਂ,
ਬਾਅਦ ਚ ਸਾਡੇ ਵੈਰੀ ਬਣੇ ਬੈਠੇ ਨੇ। ਇਹਦਾ ਮਤਲਬ ਇਹ ਹੋ ਗਿਆ ਜੀ।
ਹਾਂ।
ਹੂੰ, ਠੀਕ ਹੈ,
ਇਹ ਹੈਗਾ। ਬਾਕੀ ਇਹ ਟਾਈਟਲ ਹੋ ਗਿਆ ਹੁਣ
ਸਾਡੇ ਪਰਾਂ ਸਿੰਘ।
ਠੀਕ ਹੈ ਗੱਲ ਜੀ।
ਸਾਡਿਆਂ ਜੜ੍ਹਾਂ ਜਿਹਨੇ ਕੱਟੀਆਂ ਉਹ ਤਾਂ ਭੁਗਤਣਗੇ ਨਵੇਂ ਦਿਨ ਮਿੱਤਰਾ।
ਹੂੰ ਹੂੰ
ਹੂੰ
ਸਾਡੇ ਸਾਰੇ ਕੇਸ ਆਉਂਦੇ ਨੇ ਫਤਿਹਗੜ੍ਹ ਸਾਹਿਬ ਵਾਲੀ ਕਚਹਿਰੀ ਸੱਜਣਾ।
ਹਾਂ,
ਯਾਰਾਂ ਨੇ ਜੋ ਕੀਤੇ ਖੂਨ ਕੀਤੇ
ਹੂੰ।
ਖੂਨ,
ਖੂਨ ਮਿਲੇ ਉਹਨਾਂ ਦੀ ਦਵਾਈ ਸੱਜਣਾ। ਖੂਨ ਪੁੰਨ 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 ਕੀਤੇ,
ਯਾਰਾਂ ਨੇ ਜਿਹੜੇ ਖੂਨ ਕੀਤੇ।
ਦਵਿੰਦਰ ਗੀਤਕਾਰ, ਪਿੰਡ
ਪੁੰਨ ਕੀਤੇ ਯਾਰਾਂ ਨੇ ਜੋ ਪੁੰਨ ਕੀਤੇ ਮਿਲੇ ਉਹਨਾਂ ਦੀ ਦਵਾਈ ਸੱਜਣਾ।
ਪੁੰਨ ਕੀਤੇ, ਖੂਨ ਨਹੀਂ ਪੁੰਨ ਯਾਰ।
ਹਾਂ
ਪਿੰਡ ਕਿਹੜਾ ਬਈ ਆ?
ਇੱਕ ਹੋਰ ਲਿਖੀ ਸ਼ਰਾਬ ਤੇ ਲਿਖਿਆ, ਜਿਵੇਂ ਵੀ ਦਵਿੰਦਰ ਦਾ ਲਿਖਿਆ ਵਾ ਨਾ ਪਹਿਲਾਂ,
ਦਵਿੰਦਰ ਖਰੌੜੀ ਲਿਖਿਓ ਇਹਦਾ ਕੋਈ
ਹਾਂ।
ਗੀਤ ਦਵਿੰਦਰ
ਠੇਕਿਆਂ ਤੇ ਆਮ ਮਿਲਦੀ, ਕੁੱਤੇ ਦੀ ਲੰਜ ਬਾਈ ਲੋ ਦੋਸਤੋ, ਉਹ ਵੀ ਆਪਣੇ ਕੋਲ
ਗੀਤਕਾਰ ਖਰੌੜੀ, ਪਿੰਡ ਖਰੌੜੀ ਜੀ,
ਖਰੌੜੀ,
ਵਧੀਆ ਗਾਣਾ ਲਿਖਿਆ ਵੇ
ਗੀਤਕਾਰ ਗੀਤ
ਨਵਾਂ ਗੀਤਕਾਰ, ਨਵਾਂ
ਦੋ
ਆ ਆ ਤਾਂ ਸੁਣਾ ਬਾਈ
ਗੀਤ।
800 ਗੀਤ ਨੇ ਜੀ
ਫਿਰ ਭਾਬੀ ਵਾਲਾ।
ਭਾਬੀ ਕਰੇ ਮਿੰਨਤਾਂ ਹਜ਼ਾਰ ਵੇ ਤੇਰਾ ਵਿਆਹ ਕਰਵਾ ਲਾ ਮੇਰੀ ਛੋਟੀ ਭੈਣ ਨਾਲ ਵੇ।
ਲਿਖੇ 800 ਗੀਤ ਆ ਕਿਤਾਬ ਚ ਬਾਈ, 800 ਗੀਤ ਨੇ।
ਸਾਰੇ।
ਭਾਬੀ ਨੇ ਫੋਟੋ ਦਿਖਾਈ, ਇਹ ਟਾਈਟਲ ਦਾ ਗਾਣਾ ਦੱਸਦੇ ਬਾਈ ਟਾਈਟਲ।
ਵੱਡੇ ਵੱਡੇ ਗੀਤਕਾਰਾਂ ਨੂੰ ਬੇਨਤੀ ਆ ਵੀ ਆਹ ਕਿਤਾਬ ਨਾ ਚੱਕ ਕੇ ਲੈ ਜਾਓ ਕੋਈ ਭੁੱਲ ਭੁਲੇਖੇ।
ਇਹ ਕਹਿੰਦਾ ਵੀ ਵਿਆਹ ਕਰਵਾ ਲਾ, ਉਹ ਕਹਿੰਦੀ ਫੋਟੋ ਵੀ ਲਾਰੇ ਲੱਪੇ ਲਾਈ ਜਾਂਦਾ, ਤੂੰ ਵਿਆਹ ਤਾਂ ਕਰਵਾਉਂਦਾ ਨਹੀਂ ਹੈਗਾ।
ਹੂੰ ਹੂੰ
ਵੀ ਜਿਵੇਂ ਕਹਿ ਰਿਹਾ ਵੀ ਤੂੰ ਵਿਆਹ ਕਰਵਾ ਲਾ ਛੋਟੀ ਭੈਣ ਨਾਲ ਵੀ ਤੂੰ ਵਿਆਹ ਤਾਂ ਕਰਵਾਉਂਦਾ ਨਹੀਂ, ਲਾਰੇ ਲੱਪੇ ਲਾਈ ਜਾਂਦਾ, ਫੋਟੋ ਦਿਖਾ ਕੇ ਫੋਟੋ ਨਾਲ ਹੀ ਕਰਾ ਲਈਏ ਕਿਤੇ ਹੁਣ, ਜਦ ਅਸਲੀ ਤਾਂ ਕੁੜੀ ਦਿਖਾ ਨਹੀਂ ਰਿਹਾ, ਵਿਆਹ ਕਿਵੇਂ ਕਰਾ ਲਈਏ
ਹੂੰ ਹੂੰ।
ਹਾਂ,
ਏਕਣੀ ਉਹ ਬਸ। ਬਾਕੀ
ਟੀਚਰ ਕਰਦਾ ਬਾਈ।
ਹੁਣ ਇੱਕ ਆ ਸੁਣਾ ਦੋ ਬਾਈ ਬਣੇ, ਆ ਵੀ ਗਾਣਾ ਸੋਹਣਾ ਲੱਗਦਾ ਮੈਨੂੰ।
ਪ੍ਰਦੀਪ, ਪ੍ਰਦੀਪ
ਦੇਖੀਏ ਮਿੱਤਰਾਂ ਦਾ ਪਾਇਆ ਢਾਬਾ ਪਾਇਆ ਜੀਟੀ ਰੋਡ ਤੇ ਹੈ,
ਮੂੰਹ ਨਹੀਂ ਬੰਦ ਹੋ ਰਿਹਾ ਪ੍ਰਦੀਪ
ਹਾਂ।
ਇਹਦਾ ਕੋਈ ਟੈਲੀ ਲਿੱਤੀ ਆਪਾਂ ਨੇ।
ਯਾਰ। ਉਹ ਤਾਂ ਹੋਰ ਸਰ ਦਵਿੰਦਰ ਹੋਰ ਦੱਸ ਕਿਹੜੇ ਕਿਹੜੇ ਕੀ ਕੀ ਮਤਲਬ ਨੇ ਗਾਣਿਆਂ ਦੇ ਵੀਰੇ?
ਹਾਂ ਜੀ, ਬਾਕੀ ਵੀਰੇ ਆਹ ਕਾਪੀ ਦੇ ਵਿੱਚੋਂ ਦੱਸ ਸਕਦੇ ਆ ਵੀਰੇ, ਇਹਦਾ ਮੈਂ ਫੋਲੀਓ ਨਹੀਂ ਹੈਗੇ, ਮੈਂ
ਅੱਛਾ, ਇਹ
ਆਹ ਕਿਹੜੇ ਨੇ
ਚੀਜ਼ਾਂ ਲਿਖੀਆਂ ਨੇ।
ਰਹਿਣ ਦੋ ਫਿਰ, ਇਹ ਰਹਿਣ ਦੋ, ਇਹ ਪਰਾਂ ਰੱਖੋ, ਪਰਾਂ
ਹਾਂ ਇਹ ਰਹਿਣ ਦੋ, ਇਹ ਆਪਣੇ
ਇਹ
ਰੱਖੋ,
ਬੱਸ ਤੋਂ ਬਾਹਰ ਹੈ ਇਹ ਤਾਂ।
ਸੇਵਾਦਾਰਾਂ ਵਾਸਤੇ ਕਿਹੜੇ ਨੇ?
ਇਹ ਬੱਸ ਤੋਂ ਬਾਹਰ ਨੇ।
ਹਾਂ
ਨਹੀਂ
ਬਾਈ 800 ਗੀਤ ਆ ਕਿਤਾਬ ਕਾਪੀ ਚ।
ਜੀ, ਇਹ ਤਾਂ ਆਪਣੇ ਆਈ ਆ। ਇਹਦੇ ਵਿੱਚੋਂ ਦੱਸੋ ਕਿਹੜਾ ਸੁਣਾਉਣੀ ਆ, ਬੈਲੀਆਂ
ਗੁਲਾਬ ਵੀਰੇ, ਨਹੀਂ ਸਾਰੀ 800 ਆ ਜੀ
ਅੱਛਾ,
ਦੀ ਕੱਢਣੀ ਹਵਾ।
ਗੁਲਾਬ ਵੀਰੇ।
ਆ ਬੱਸ ਤੋਂ ਬਾਹਰ ਨੇ। ਹਾਂਜੀ ਬਲ ਬਾਈ।
ਅੱਛਾ, ਇਹ ਸੇਵਾਦਾਰਾਂ ਵਾਸਤੇ ਪੁੱਛੋ ਕਿਹੜੇ ਕਿਹੜੇ ਨੇ ਇਹਨਾਂ ਚੋਂ ਗੀਤ ਜੀ।
ਸੇਵਾਦਾਰਾਂ ਵਾਸਤੇ ਕਿਹੜੇ ਕਿਹੜੇ ਗਾਣੇ ਬਾਈ?
ਜੋ ਮਰਜੀ ਵੀਰੇ, ਆਪਾਂ ਰਲ ਕੇ ਰਹਿਣ ਵਾਲੇ ਬੰਦੇ ਆ, ਆਪਾਂ ਇਦਾਂ ਦੇ ਨਹੀਂ ਹੈਗੇ ਵੀ ਹਾਂ।
ਇੱਕ ਗੱਲ ਹੋਰ ਦੇਖੋ, ਇੱਕ
ਬਸ ਠੀਕ ਹੈ।
ਦਿਉਰਾ ਗਾਉਣ ਲੱਗ ਜਾ, ਦੇਖੋ ਜੀ
ਹੋਰ ਆ ਜੀ ਉਰੇ,
ਹਾਂਜੀ
ਇਹ ਵੀ ਗਾਣਾ ਲਿਖਿਆ ਬਾਈ।
ਉਹਨੇ ਕਹਿੰਦਾ ਮੇਰੇ ਕੋਲ 25 ਲੱਖ ਰੁਪਏ ਉਹੀ ਕਹਿੰਦਾ ਦਫ਼ਤਰ ਬਣਾ ਕੇ ਗੀਤ ਕਰਾਂਗੇ ਤੇਰੇ।
ਹਾਂਜੀ। ਅੱਛਾ ਜੀ,
ਚੱਲ ਰਿਹਾ।
ਵੀਰੇ ਆਏ ਆ ਆਪਾਂ ਜਦ ਤੱਕ ਜਿਉਂਦੇ ਆ ਵੀ ਗਰੀਬੀ ਨਹੀਂ ਆਪਾਂ ਪੰਜਾਬ 'ਚ ਰਹਿਣ ਦੇਣੀ, ਬਸ ਆਪਣਾ ਇਹ ਸੁਪਨਾ,
ਬਸ ਠੀਕ ਹੈ, ਬਸ।
ਹਾਂ
ਚਾਹੇ ਆਪਾਂ ਨੂੰ ਕਿਵੇਂ ਕਰਕੇ ਗਲਤ ਕੰਮ ਨਹੀਂ ਕਰਨੇ ਵੀ, ਪਰ ਗੀਤ ਗੂਤ ਜਿੰਨੇ ਲਿਖ ਸਕਦੇ ਆਪਾਂ ਲਿਖਾਂਗੇ।
ਹੂੰ
ਆਸਟ੍ਰੇਲੀਆ ਵੀਰੇ ਨੂੰ ਵੀ ਕਹਿਤਾ ਆਪਾਂ ਦੁਕਾਨ ਕਰ ਦਾਂਗੇ ਮੋਬਾਈਲਾਂ ਦੀ ਵੀਰੇ, ਚਾਹੇ ਮੈਨੂੰ ਦਿਹਾੜੀ ਬਚੇ 100 ਰੁਪਇਆ 200 ਰੁਪਇਆ ਮੈਂ ਘਰ ਦਿਆ ਕਰੂੰਗਾ, ਵੱਧ ਨਹੀਂ। ਬਾਕੀ ਜੋ ਹੋਊਗਾ ਵੀਰੇ ਤੁਹਾਨੂੰ ਦੇ ਦਿਆ ਕਰਨੇ। ਦੋ ਮੁੰਡੇ ਮੇਰੇ ਨਾਲ ਹੋਰ ਨੇ, ਮੈਂ ਵੀਰੇ ਬੱਬੇ ਨੂੰ ਨਾਲ ਗੱਲ ਕਰਨੀ ਸੀ, ਮਾਂ ਬਾਬੇ ਕਰੇ ਕਿਰਪਾ, ਚੱਲ ਆਪਾਂ ਨੂੰ ਘਰ ਭੇਜ ਦੇਵੇ ਕੋਈ। ਗਲਤੀਆਂ ਵੀਰੇ ਮੇਰੇ ਤੇ ਪਤਾ ਨਹੀਂ ਕਿਵੇਂ ਹੋਈਆਂ, ਰੱਬ ਜਾਣਦਾ।
ਆ ਤੂੰ ਪਹਿਲਾਂ ਗੀਤ ਤਾਂ ਸੁਣਾ ਦੇ, ਦੱਸ ਦੀ ਫੇਰ ਗੱਲ।
ਮੈਂ ਚਲੋ ਇਹ ਸੁਣ ਲਓ ਜੀ, ਦਿਉਰਾ ਗਾਉਣ ਲੱਗ ਜਾ।
ਹੂੰ
ਕੌਣ?
ਇੰਨਾ ਪਿਆਰ ਕਰਦਾ ਇਹ ਉਹੀ ਹੈ ਦੇਖਾਂ, ਹਾਂ
ਕੀ ਕੀ?
ਦਿਉਰਾ ਗਾਉਣ ਲੱਗ ਜਾ।
ਉਹੀ ਆ।
ਅੱਛਾ, ਦਿਉਰਾ ਗਾਉਣ।
ਇੰਨਾ ਪਿਆਰ ਕਰਦਾ ਜਿੰਨਾ ਕਿਸੇ ਮਿਰਜ਼ੇ ਨੇ ਨਾ ਕੀਤਾ ਨਹੀਂ, ਆਵਾਜ਼ ਤੇਰੀ ਚੋਂ ਦਰਦ ਝੱਕਦਾ, ਇਹ ਤਾਂ ਤੇਰੀ ਮਸ਼ੂਕ ਦਾ ਨਹੀਂ, ਇਹ ਤਾਂ ਤੇਰੀ ਮਸ਼ੂਕ ਦਾ ਨਹੀਂ। ਹੁਣ ਤਾਂ ਕਰਦਾ ਅਥਰਾ ਅਥਰਾ ਹੋ ਗਿਆ, ਹੁਣ ਤਾਂ ਕਰਤਾ ਹੋ ਗਿਆ ਸ਼ਦਾਈ ਜਿੰਦ ਵੇ, ਜਿੰਦ ਦੀ ਛੱਡ ਬਾਹਰ ਗਈ, ਹੁਣ ਤਾਂ ਕਰਦਾ।
ਹੂੰ।